ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਪੈਂਦੀਆਂ ਅੜਚਨਾਂ, ਰੁਕਾਵਟਾਂ ਦੇ ਪੱਕੇ ਹੱਲ ਦੀ ਗੱਲ ਕਰਾਂਗੇ। ਇਸ ਕਰਕੇ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅਤੇ ਸਿਰਫ ਕੰਮਾਂ ਕਾਰਾਂ ਦੀਆਂ ਹੀ ਅੜਚਨਾਂ ਨਹੀਂ, ਜ਼ਿੰਦਗੀ ਦੇ ਵਿੱਚ ਆਪਾਂ ਜੋ ਵੀ ਕੰਮ ਕਰਦੇ ਹਾਂ, ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੇ ਹਰ ਕੰਮ ਦੇ ਵਿੱਚ ਰੁਕਾਵਟ ਪੈਂਦੀ ਆ, ਜਿਵੇਂ ਕਈ ਮਾਂ-ਬਾਪ ਆਪਣੇ ਬੱਚਿਆਂ ਦੀ ਬੜੀ ਚਿੰਤਾ ਕਰਦੇ, ਕਹਿੰਦੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਬੱਚਿਆਂ ਦਾ ਕਿਸੇ ਪ੍ਰਕਾਰ ਦਾ ਕੋਈ ਵੀ ਕੰਮ ਕਰਨਾ ਹੋਵੇ ਤਾਂ ਕੋਈ ਨਾ ਕੋਈ ਰੁਕਾਵਟ ਪੈ ਜਾਂਦੀ ਆ। ਤਾਂ ਜਿਨ੍ਹਾਂ ਦੇ ਵੀ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਚਿੰਤਾ ਏ, ਕਿਸੇ ਵੀ ਕੰਮ ਧੰਦੇ ਦੀ ਫਿਕਰ ਆ, ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਫਿਕਰ ਕਰਨੀ ਘੱਟ ਕਰੋ, ਚਿੰਤਾ ਕਰਨੀ ਘੱਟ ਕਰੋ, ਆਪਣੇ ਪਰਮ ਪਿਤਾ ਪਰਮਾਤਮਾ ਜੀ ਦਾ ਚਿੰਤਨ ਕਰੋ, ਭਾਵ ਕਿ ਉਹਨਾਂ ਦਾ ਨਾਮ ਜਪੋ ਅਤੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਕਿਉਂਕਿ ਅਰਦਾਸ ਬੇਨਤੀ ਦੇ ਵਿੱਚ ਬਹੁਤ ਤਾਕਤ ਆ। ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਹੋਵੇ, ਭਾਵੇਂ ਸੁੱਖ ਦੀ ਘੜੀ ਹੋਵੇ, ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਅਤੇ ਅਰਦਾਸ ਕਿਹੜੀ ਕਰਨੀ ਆ? ਮਨ ਰਾਹੀਂ ਅਰਦਾਸ, ਕਿਉਂਕਿ ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਆ। ਅਸਲ ਅਰਦਾਸ ਆ ਸਾਡੇ ਮਨ ਦੀ ਭਾਵਨਾ, ਜੋ ਸਾਡੇ ਧੁਰ ਅੰਦਰੋਂ ਨਿਕਲੇ। ਇਸ ਕਰਕੇ ਸ਼ਬਦ ਜਿਹੜੇ ਮਰਜ਼ੀ ਵਰਤ ਲਓ, ਪਰ ਤੁਹਾਡੀ ਅਰਦਾਸ ਤੁਹਾਡੇ ਧੁਰ ਅੰਦਰੋਂ ਨਿਕਲੇ ਅਤੇ ਪੂਰੇ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰਨੀ ਆ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਨ ਦੀਆਂ ਜੋ ਵੀ ਆਸਾਂ ਮੁਰਾਦਾਂ ਨੇ ਜ਼ਰੂਰ ਪੂਰੀਆਂ ਕਰਦੇ ਨੇ। ਅਤੇ ਕਦੇ ਵੀ ਖਾਲੀ ਹੱਥ ਅਰਦਾਸ ਨਾ ਕਰੋ, ਗੁਰੂ ਸਾਹਿਬ ਜੀ ਨੂੰ ਭੇਟਾ ਦੇ ਕੇ ਫਿਰ ਅਰਦਾਸ ਬੇਨਤੀ ਕਰੋ। ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਸੀਂ ਕੀ ਭੇਟ ਕਰਨਾ ਹੈ? ਬਹੁਤ ਕੀਮਤੀ ਚੀਜ਼ ਬਾਣੀ ਦੀ ਭੇਟਾ, ਕਿਉਂਕਿ ਬਾਣੀ ਤੋਂ ਕੀਮਤੀ ਭੇਟਾ, ਅਨਮੋਲ ਭੇਟਾ ਕੋਈ ਹੋਰ ਨਹੀਂ ਹੋ ਸਕਦੀ। ਇਸ ਕਰਕੇ ਪਾਠ ਕਰੋ। ਜੇ ਪਾਠ ਦੇ ਵਿੱਚ ਮਨ ਨਹੀਂ ਲੱਗ ਰਿਹਾ ਤਾਂ ਕੋਈ ਵੀ ਸ਼ਬਦ ਜਾਪ ਕਰ ਲਓ ਜਿਹੜਾ ਤੁਹਾਨੂੰ ਸਰਲ ਲੱਗਦਾ ਹੋਵੇ। ਮੂਲ ਮੰਤਰ ਜਾਪ ਕਰ ਲਓ, ਵਾਹਿਗੁਰੂ ਜੀ ਦਾ ਜਾਪ ਕਰ ਲਓ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, Sukhmani sahib ji ਦੀ ਬਾਣੀ ਦਾ ਪਾਠ ਕਰ ਲਓ, japji sahib ਜੀ ਦੀ ਬਾਣੀ ਦਾ ਪਾਠ ਕਰ ਲਓ। ਮਰਿਆਦਾ ਦੇ ਅਨੁਸਾਰ ਤਾਂ ਜਦੋਂ ਆਪਾਂ ਕੰਮ ਧੰਦਾ ਸ਼ੁਰੂ ਕਰਦੇ ਹਾਂ ਤਾਂ ਪਹਿਲਾਂ japji sahib ਜੀ ਦੀ ਬਾਣੀ ਦਾ ਪਾਠ ਕਰਕੇ, ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਜਾਪ ਕਰਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਅਤੇ ਹਮੇਸ਼ਾ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਫਿਰ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ, ਉਹਨਾਂ ਦੀ ਆਗਿਆ ਲੈ ਕੇ ਫਿਰ ਹੀ ਆਪਣੇ ਕੰਮ ਧੰਦੇ ਕਾਰੋਬਾਰ ਸ਼ੁਰੂ ਕਰਨੇ ਚਾਹੀਦੇ ਆ। ਭਾਵੇਂ ਧੀਆਂ ਪੁੱਤਰਾਂ ਦਾ ਰਿਸ਼ਤਾ ਕਰਨ ਜਾ ਰਹੇ ਹੋ, ਚਾਹੇ ਕਿਸੇ ਨੂੰ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਭਾਈਵਾਲ ਬਣਾ ਰਹੇ ਹੋ, ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਬਾਣੀ ਦੀ ਭੇਟਾ ਰੱਖ ਕੇ ਅਰਦਾਸ ਬੇਨਤੀ ਕਰੋ, ਗੁਰੂ ਸਾਹਿਬ ਜੀ ਦੀ ਆਗਿਆ ਲਓ, ਉਹਨਾਂ ਦਾ ਆਸ਼ੀਰਵਾਦ ਲਓ, ਫਿਰ ਆਪਣੇ ਕੰਮ ਦੀ ਸ਼ੁਰੂਆਤ ਕਰੋ। ਜੇ ਚੱਲਦੇ ਹੋਏ ਕੰਮਾਂ ਵਿੱਚ ਅੜਚਨਾਂ ਪੈਂਦੀਆਂ, ਫਿਰ ਵੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਸੱਜੇ ਖੱਬੇ ਦੀ ਝਾਕ ਛੱਡ ਦੇਣੀ ਆ, ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਕਰਨਾ। ਕੁਝ ਲੋਕ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਇੰਨੇ ਕੁ ਘਬਰਾ ਜਾਂਦੇ ਆ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਹੋਏ ਵਾਧੇ ਘਾਟੇ ਦੇ ਜ਼ਿੰਮੇਵਾਰ ਦੂਜੇ ਲੋਕਾਂ ਨੂੰ ਠਹਿਰਾਉਣਾ ਸ਼ੁਰੂ ਕਰ ਦਿੰਦੇ ਆ। ਕਹਿਣਗੇ ਫਲਾਣੇ ਬੰਦੇ ਕਰਕੇ ਮੈਨੂੰ ਘਾਟਾ ਪੈ ਗਿਆ, ਫਲਾਣੇ ਬੰਦੇ ਨੇ ਮੇਰੇ ਨਾਲ ਕੁਝ ਮਾੜਾ ਕਰਤਾ। ਕਈ ਵਾਰ ਤੁਸੀਂ ਕਈਆਂ ਦੇ ਮੂੰਹੋਂ ਇਹ ਗੱਲ ਸੁਣੀ ਹੋਵੇਗੀ ਕਿ ਸਾਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਏ, ਸਾਡੇ ਕੰਮਾਂ ਕਾਰਾਂ ਨੂੰ ਨਜ਼ਰ ਲਾ ਦਿੱਤੀ ਆ, ਸਾਡੇ ਕੰਮ ਬੰਨ੍ਹ ਦਿੱਤੇ ਆ। ਪਰ ਯਕੀਨ ਕਰਕੇ ਜਾਣਿਓ, ਜੇਕਰ ਤੁਸੀਂ ਭਰੋਸੇ ਦੇ ਨਾਲ ਗੁਰੂ ਸਾਹਿਬ ਜੀ ਦੇ ਲੜ ਲੱਗੇ ਹੋ, ਰੋਜ਼ ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਕੋਈ ਚਾਹ ਕੇ ਵੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ, ਤੁਹਾਡੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਇਸ ਕਰਕੇ ਭਰੋਸੇ ਦੇ ਨਾਲ ਗੁਰੂ ਸਾਹਿਬ ਜੀ ਦੇ ਲੜ ਲੱਗਣਾ ਹੈ, ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ, ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰ ਲਓ, ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੱਕਾ ਕਰ ਲਓ। ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਚੀਜ਼ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ। ਗੁਰੂ ਸਾਹਿਬ ਜੀ ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦੇ ਨੇ। ਜੋ ਚੀਜ਼ ਸਾਡੇ ਲਈ ਸਹੀ ਹੋਵੇ ਨਾ, ਗੁਰੂ ਸਾਹਿਬ ਜੀ ਬਿਨਾਂ ਬੋਲਿਆ ਬਿਨਾਂ ਮੰਗਿਆ ਹੀ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖਣਾ ਹੈ, ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਦੂਸਰੀ ਗੱਲ, ਕਦੇ ਵੀ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਈਰਖਾ ਨਹੀਂ ਰੱਖਣੀ, ਕਿਸੇ ਪ੍ਰਕਾਰ ਦੇ ਨਾਲ ਕਿਸੇ ਦਾ ਮਾੜਾ ਕਰਨ ਦਾ ਯਤਨ ਨਹੀਂ ਕਰਨਾ, ਕਿਉਂਕਿ ਆਪਣੇ ਕੀਤਿਆਂ ਕਿਸੇ ਦਾ ਕੁਝ ਮਾੜਾ ਨਹੀਂ ਹੋਵੇਗਾ, ਨਾ ਹੀ ਦੂਸਰਿਆਂ ਦੇ ਕੀਤਿਆਂ ਸਾਡਾ ਕੁਝ ਮਾੜਾ ਹੋਵੇਗਾ। ਪਰ ਜਦੋਂ ਕੋਈ ਵੀ ਮਨੁੱਖ ਕਿਸੇ ਬਾਰੇ ਮਾੜਾ ਸੋਚਦਾ ਏ ਜਾਂ ਮਾੜਾ ਕਰਨ ਦਾ ਯਤਨ ਕਰਦਾ ਏ, ਤਾਂ ਉਹਦਾ ਮਾੜਾ ਕਰਮ ਬਣਦਾ ਹੈ। ਫਿਰ ਉਸ ਮਾੜੇ ਕਰਮ ਦਾ ਨਤੀਜਾ ਉਹਨੂੰ ਖੁਦ ਨੂੰ ਭੁਗਤਣਾ ਪੈਂਦਾ ਏ, ਮਾੜੇ ਕਰਮ ਦਾ ਫਲ ਉਹਨੂੰ ਖੁਦ ਨੂੰ ਭੁਗਤਣਾ ਪੈਂਦਾ ਹੈ। ਇਸ ਕਰਕੇ ਭੁੱਲ ਕੇ ਵੀ ਕਦੀ ਕਿਸੇ ਦਾ ਮਾੜਾ ਸੋਚ ਕੇ, ਮਾੜਾ ਕਰਕੇ ਆਪਣੇ ਮਾੜੇ ਕਰਮ ਨਹੀਂ ਬਣਾਉਣੇ, ਕਿਉਂਕਿ ਕਰਮਾਂ ਤੋਂ ਬੰਦਾ ਨਹੀਂ ਛੁੱਟ ਸਕਦਾ, ਕਰਮਾਂ ਦਾ ਫਲ ਹਰ ਹਾਲ ਦੇ ਵਿੱਚ ਭੋਗਣਾ ਪੈਂਦਾ ਏ। ਤਾਂ ਕਦੇ ਵੀ ਕਿਸੇ ਦੇ ਪ੍ਰਤੀ ਕੋਈ ਈਰਖਾ ਨਹੀਂ ਰੱਖਣੀ, ਮਾੜੇ ਦੀ ਭਾਵਨਾ ਨਹੀਂ ਰੱਖਣੀ। ਦੂਜੀ ਗੱਲ, ਜਦੋਂ ਆਪਾਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਰੱਖਦੇ ਆ ਨਾ, ਅਸੀਂ ਆਪਣੇ ਆਪ ਵੱਲ ਵੀ ਧਿਆਨ ਨਹੀਂ ਦੇ ਪਾਉਂਦੇ, ਆਪਣੇ ਕੰਮਾਂ ਵੱਲ ਧਿਆਨ ਨਹੀਂ ਦੇ ਪਾਉਂਦੇ, ਸਾਡਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਰਹਿੰਦਾ ਏ। ਸੋ ਮੁੱਕਦੀ ਗੱਲ ਇਹ ਆ ਕਿ ਈਰਖਾ, ਹੰਕਾਰ, ਲਾਲਚ ਇਹ ਸਾਡੇ ਲਈ ਘਾਟੇ ਦਾ ਸੌਦਾ ਹੈ। ਇਹਨਾਂ ਤੋਂ ਦੂਰ ਰਹਿਣਾ ਹੈ, ਨੈਗੇਟਿਵ ਸੰਗਤ ਤੋਂ ਦੂਰ ਰਹਿਣਾ ਹੈ, ਤਾਂ ਦੇਖਣਾ ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਜੇਕਰ ਤੁਹਾਡੇ ਨਾਲ ਕੁਝ ਮਾੜਾ ਹੋ ਗਿਆ, ਤੁਹਾਨੂੰ ਕਿਸੇ ਕੰਮ ਦੇ ਵਿੱਚ ਕੋਈ ਘਾਟਾ ਪੈ ਗਿਆ, ਨੁਕਸਾਨ ਹੋ ਗਿਆ, ਤਾਂ ਦੂਜਿਆਂ ਤੇ ਇਲਜ਼ਾਮ ਲਗਾਉਣ ਦੀ ਬਜਾਏ ਉਹਦੇ ਕਾਰਨ ਪਤਾ ਕਰੋ ਵੀ ਇਹ ਕਿਸ ਕਾਰਨ ਕਰਕੇ ਹੋਇਆ ਏ। ਜਦੋਂ ਕਾਰਨ ਪਤਾ ਲੱਗ ਗਿਆ ਤਾਂ ਹੱਲ ਆਪੇ ਹੀ ਮਿਲ ਜਾਣਗੇ। ਕਦੇ ਵੀ ਕਾਹਲੇ ਨਹੀਂ ਪੈਣਾ ਚਾਹੀਦਾ, ਆਪਣੇ ਮਨ ਦੀ ਇਕਾਗਰਤਾ ਨੂੰ ਭੰਗ ਨਹੀਂ ਕਰਨਾ ਚਾਹੀਦਾ। ਜਿੰਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਓਨਾ ਹੀ ਅਸੀਂ ਸਹੀ ਫੈਸਲੇ ਕਰਾਂਗੇ। ਤੇ ਮਨ ਸ਼ਾਂਤ ਤਾਂ ਰਹਿੰਦਾ ਹੈ ਜਦੋਂ ਅਸੀਂ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਲਾ ਕੇ ਰੱਖਦੇ ਹਾਂ। ਇਸ ਕਰਕੇ ਇਹ ਮਨ ਨੂੰ ਹਮੇਸ਼ਾ ਗੁਰੂ ਚਰਨਾਂ ਦੇ ਨਾਲ ਜੋੜੀ ਰੱਖੋ। ਅੰਮ੍ਰਿਤ ਵੇਲੇ ਉੱਠ ਕੇ ਵੀ ਭਜਨ ਬੰਦਗੀ, ਰਾਤ ਨੂੰ ਸੌਣ ਵੇਲੇ ਵੀ ਭਜਨ ਬੰਦਗੀ, ਦਿਨ ਵਿੱਚ ਜਦੋਂ ਮੌਕਾ ਮਿਲਦਾ ਏ ਉਦੋਂ ਵੀ ਭਜਨ ਬੰਦਗੀ ਕਰੋ, ਰੱਬ ਦਾ ਨਾਮ ਜਪੋ। ਸਵਾਸ ਸਵਾਸ ਸ਼ੁਕਰਾਨਾ, ਸਵਾਸ ਸਵਾਸ ਸਿਮਰਨ ਕਰਨ ਦਾ ਹੁਕਮ ਆ ਸਾਨੂੰ। ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰੀਏ, ਉਹ ਵੀ ਘੱਟ ਆ ਸਾਡੇ ਲਈ। ਪਰ ਸਾਡੇ ਕੋਲ ਤਾਂ ਦੀ ਰੋਟੀ ਦੇ ਲਈ ਸ਼ੁਕਰਾਨਾ ਕਰਨ ਦਾ ਟਾਈਮ ਨਹੀਂ, ਸਾਡੇ ਕੋਲ ਤਾਂ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦਾ ਟਾਈਮ ਨਹੀਂ। ਇਹ ਜੋ ਦੁਨਿਆਵੀ ਦਾਤਾਂ ਅਸੀਂ ਦੁਨਿਆਵੀ ਸੁੱਖ ਮਾਣ ਰਹੇ ਆ, ਇਹ ਵੀ ਮਾਲਕ ਦੇ ਦਿੱਤੇ ਆ। ਕਹਿਣ ਦਾ ਭਾਵ ਇਹ ਆ ਕਿ ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ। ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ, ਓਨੇ ਹੀ ਸਬਰ ਸੰਤੋਖ ਦੇ ਨਾਲ ਭਰਦੇ ਜਾਵਾਂਗੇ, ਓਨਾ ਹੀ ਵਾਹਿਗੁਰੂ ਜੀ ਦੀਆਂ ਰਹਿਮਤਾਂ ਸਾਡੀ ਝੋਲੀ ਦੇ ਵਿੱਚ ਪੈਂਦੀਆਂ ਨੇ। ਇਸ ਕਰਕੇ ਕਦੇ ਵੀ ਕਿਸੇ ਜੰਤਰ ਮੰਤਰ ਟੂਣੇ ਤੰਤਰ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਬਸ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰੋ, ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ ਪੜ੍ਹੋ, ਭਰੋਸੇ ਦੇ ਨਾਲ ਪੜ੍ਹੋ, ਸਭ ਕੁਝ ਠੀਕ ਹੋ ਜਾਵੇਗਾ। ਇਹ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਕੁਝ ਦੁੱਖ ਆਉਂਦੇ ਨੇ ਸਾਨੂੰ ਗੁਰੂ ਸਾਹਿਬ ਜੀ ਦੇ ਨਾਲ ਜੋੜਨ ਦੇ ਲਈ, ਕੁਝ ਦੁੱਖ ਆਉਂਦੇ ਨੇ ਸਾਨੂੰ ਆਪਣੇ ਪਰਾਇਆਂ ਦੀ ਪਹਿਚਾਣ ਕਰਾਉਣ ਦੇ ਲਈ, ਕੁਝ ਦੁੱਖ ਆਉਂਦੇ ਨੇ ਸਾਨੂੰ ਬਿਹਤਰ ਬਣਾਉਣ ਦੇ ਲਈ, ਕੁਝ ਦੁੱਖ ਆਉਂਦੇ ਨੇ ਸਾਡਾ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪਰਖਣ ਦੇ ਲਈ। ਇਹ ਦੁੱਖ ਸਾਡੇ ਉੱਤੇ ਪਰਚੇ ਨੇ, ਤਾਂ ਕਿਸੇ ਪਰਚੇ ਦੇ ਵਿੱਚ ਫੇਲ ਨਹੀਂ ਹੋਣਾ। ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਾਂਗੇ ਤਾਂ ਹਰ ਪਰਚੇ ਦੇ ਵਿੱਚੋਂ, ਹਰ ਪੇਪਰ ਦੇ ਵਿੱਚੋਂ ਪਾਸ ਹੋ ਜਾਵਾਂਗੇ। ਗੁਰੂ ਸਾਹਿਬ ਜੀ ਦੇ ਅੱਗੇ ਰੋਜ਼ ਉੱਠ ਕੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਜੋ ਦਿਨ ਚੜ੍ਹਿਆ ਹੈ, ਪੂਰਾ ਦਿਨ ਆਪ ਜੀ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਮੇਰੇ ਤੋਂ ਕੋਈ ਐਸਾ ਮਾੜਾ ਕੰਮ ਨਾ ਹੋਵੇ ਜਿਹੜਾ ਮੇਰਾ ਮਾੜਾ ਕਰਮ ਬਣ ਜਾਵੇ। ਇਸ ਤਰ੍ਹਾਂ ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰਨੀਆਂ। ਹਰ ਮੁਸ਼ਕਲ ਦਾ ਹੱਲ ਅਰਦਾਸ ਆ। ਅਰਦਾਸ ਬੇਨਤੀ ਕਰਾਂਗੇ ਤਾਂ ਸਾਡੇ ਮਨ ਦੇ ਸਾਰੇ ਬੋਝ, ਚਿੰਤਾ ਵੀ ਲਹਿ ਜਾਣਗੀਆਂ ਅਤੇ ਸਾਨੂੰ ਉਹਨਾਂ ਚਿੰਤਾਵਾਂ ਪਰੇਸ਼ਾਨੀਆਂ ਦੇ ਹੱਲ ਵੀ ਮਿਲਣਗੇ। ਤਾਂ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰਨੀ ਆ। ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਕੇ ਫਿਰ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ। ਕਿਸੇ ਕੰਮ ਦੇ ਪ੍ਰਤੀ ਅਣਗਹਿਲੀ ਨਹੀਂ ਵਰਤਣੀ। ਕਈ ਵਾਰ ਸਾਡੀਆਂ ਅਣਗਹਿਲੀਆਂ ਕਰਕੇ ਅਸੀਂ ਘਾਟੇ ਦੇ ਵਿੱਚ ਚਲੇ ਜਾਂਦੇ ਹਾਂ, ਸਾਡੇ ਨੁਕਸਾਨ ਹੋ ਜਾਂਦੇ ਆ। ਆਪਣੇ ਕੰਮ ਖੁਦ ਕਰਨ ਦੀ ਆਦਤ ਪਾਓ। ਜਿਹੜੇ ਲੋਕ ਆਪਣੇ ਕੰਮਕਾਰ ਦੂਜਿਆਂ ਦੇ ਸਹਾਰੇ ਛੱਡ ਦਿੰਦੇ ਨੇ ਜਾਂ ਦੂਜਿਆਂ ਦੇ ਸਹਾਰੇ ਸ਼ੁਰੂ ਕਰਦੇ ਨੇ, ਉਹ ਆਖਰਕਾਰ ਘਾਟੇ ਵਿੱਚ ਹੀ ਜਾਂਦੇ ਨੇ, ਦੁਖੀ ਹੁੰਦੇ ਨੇ, ਨਿਰਾਸ਼ ਹੁੰਦੇ ਨੇ, ਕਿਉਂਕਿ ਕੋਈ ਵੀ ਮਨੁੱਖ ਇੱਕ ਹੱਦ ਤੱਕ ਸਾਡਾ ਸਾਥ ਦੇ ਸਕਦਾ ਹੈ। ਆਖਰਕਾਰ ਸਾਨੂੰ ਖੁਦ ਨੂੰ ਆਪਣੇ ਨਾਲ ਖੜਨਾ ਪਵੇਗਾ, ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਨਾਲ ਸਾਨੂੰ ਖੁਦ ਨੂੰ ਲੜਨਾ ਪਵੇਗਾ।